ਮੇਰੇ ਮਕਾਨ ਮਾਲਕ ਨੇ ਇੱਕ 14 ਸਾਲ ਦੀ ਕੁੜੀ ਘਰ ਵਿੱਚ ਕੰਮ ਕਰਨ ਲਈ ਰੱਖੀ ਸੀ, ਜੋ ਵੇਖਣ ਵਿੱਚ ਬਹੁਤ ਸੋਹਣੀ ਸੀ। ਰਾਤ ਹੁੰਦੀ ਤਾਂ ਮੇਰੀ ਨੀਅਤ ਉਸ 'ਤੇ ਖਰਾਬ ਹੁੰਦੀ, ਪਰ ਮੈਂ ਮਾਲਕ ਦੇ ਡਰ ਤੋਂ ਚੁੱਪ ਰਹਿੰਦਾ ਸੀ। ਇੱਕ ਰਾਤ ਮਕਾਨ ਦਾ ਮਾਲਕ ਘਰ ਨਹੀਂ ਸੀ ਤੇ ਮੈਂ ਉਸ ਦੇ ਕਮਰੇ ਵਿੱਚ ਹਨੇਰਾ ਕੀਤਾ ਅਤੇ ਚੁੱਪ ਕਰਕੇ ਜਾ ਕੇ ਬੈੱਡ 'ਤੇ ਸੌਂ ਗਿਆ। ਥੋੜ੍ਹੇ ਚਿਰ ਬਾਅਦ ਉਹ 14 ਸਾਲ ਦੀ ਨੌਕਰਾਣੀ ਨੇ ਮੇਰੇ ਹੋਸ਼ ਉਡਾ ਦਿੱਤੇ। ਮਾਲਕ ਸਮਝ ਕੇ ਉਸ ਨੇ। ਮੈਂ ਜਦੋਂ ਤੋਂ ਹੋਸ਼ ਸੰਭਾਲਿਆ ਸੀ, ਆਪਣੇ ਮਾਲਕ ਮਾਲਕਣ ਦੇ ਕੋਲ ਹੀ ਸੀ। ਮੇਰੇ ਮਾਂ-ਪਿਓ ਵੀ ਮਾਲਕ ਤੇ ਮਾਲਕਣ ਦੇ ਬੰਗਲੇ ਵਿੱਚ ਹੀ ਕੰਮ ਕਰਦੇ ਸੀ, ਉੱਥੇ ਹੀ ਸਰਵੈਂਟ ਕੁਆਟਰ ਵਿੱਚ ਰਹਿੰਦੇ ਸੀ। ਇਸ ਲਈ ਮੇਰਾ ਬਚਪਨ ਵੀ ਇਸੇ ਘਰ ਵਿੱਚ ਬੀਤਿਆ ਸੀ। ਜਿੱਦਾਂ ਹੀ ਮੈਂ ਵੱਡਾ ਹੋਇਆ, ਮੈਂ ਡਰਾਈਵਿੰਗ ਸਿੱਖ ਲਈ ਸੀ। ਇਸ ਲਈ ਮਾਲਕਣ ਦੀ ਗੱਡੀ ਮੈਂ ਡਰਾਈਵ ਕਰਦਾ ਸੀ। ਜਦੋਂ ਮੈਂ 18 ਸਾਲ ਦਾ ਹੋਇਆ ਤਾਂ ਮੇਰੇ ਮਾਂ-ਪਿਓ ਪਿੰਡ ਵਿੱਚ ਆਪਣੀ ਜ਼ਮੀਨ ਵੇਚ ਕੇ ਆ ਰਹੇ ਸੀ ਕਿ ਰਾਹ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉਸੇ ਥਾਂ ਮੌਤ ਹੋ ਗਈ। ਮੈਂ ਉਸ ਵਕਤ ਬਹੁਤ ਰੋਇਆ ਸੀ ਕਿਉਂਕਿ ਮੈਂ ਇਕੱਲਾ ਰਹਿ ਗਿਆ ਸੀ, ਪਰ ਮੇਰੇ ਮਾਲਕ ਨੇ ਮੈਨੂੰ ਕਿਹਾ ਸੀ, ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਆਂ। ਸੱਚ ਦੱਸਾਂ, ਕਾਰਨ ਇਹ ਸੀ ਕਿ ਮੈਂ ਉਹਨਾਂ ਨੂੰ ਆਪਣਾ ਸਮਝਦਾ ਸੀ। ਮੇਰੇ ਨਾਲ ਉਹਨਾਂ ਦਾ ਵਰਤਾਅ ਬਹੁਤ ਵਧੀਆ ਸੀ, ਪਰ ਮਾਲਕਣ ਥੋੜ੍ਹੀ ਜਿਹੀ ਸਖ਼ਤ ਸੁਭਾਅ ਦੀ ਸੀ। ਉਹ ਸਾਰੇ ਨੌਕਰਾਂ ਨੂੰ ਬੜੀ ਅਜੀਬ ਨਜ਼ਰ ਰੱਖਦੀ। ਉਹਨਾਂ ਦੋਨਾਂ ਦੀ ਆਪਣੀ ਕੋਈ ਔਲਾਦ ਨਹੀਂ ਸੀ, ਇਸ ਲਈ ਸਾਰਾ ਦਿਨ ਨੌਕਰਾਂ 'ਤੇ ਰੋਅਬ ਕਰਦੀ। ਛੁੱਟੀ ਵਾਲੇ ਦਿਨ ਜਦੋਂ ਮਾਲਕ ਘਰ ਹੁੰਦੇ, ਸਭ ਨੂੰ ਸਕੂਨ ਮਿਲਦਾ। ਉਹ ਮਾਲਕਣ ਨੂੰ ਕਹਿੰਦੇ ਰਹਿੰਦੇ ਕਿ ਹਰਦਮ ਇਹਨਾਂ ਨੂੰ ਕਿਉਂ ਝਿੜਕਦੀ ਰਹਿੰਦੀ ਐਂ, ਉਹ ਵੀ ਇਨਸਾਨ ਨੇ, ਇੱਕ ਦਿਨ ਛੁੱਟੀ ਦੇ ਦਿਆ ਕਰ। ਫਿਰ ਉਹ ਸਾਨੂੰ ਸਾਰਿਆਂ ਨੂੰ ਇਸ਼ਾਰੇ ਨਾਲ ਕਹਿੰਦੇ ਕਿ ਅੱਜ ਜਾਓ ਤੇ ਐਸ਼ ਕਰੋ, ਕਿਉਂਕਿ ਮਾਲਕਣ ਦਾ ਗੁੱਸਾ ਮਾਲਕ ਵੱਲ ਹੋ ਜਾਂਦਾ ਸੀ। ਉਹ ਕਹਿੰਦੀ ਸੀ ਕਿ ਤੁਸੀਂ ਹੀ ਸਭ ਨੌਕਰਾਂ ਨੂੰ ਸਿਰ 'ਤੇ ਚੜ੍ਹਾਇਆ, ਜੇ ਮੈਂ ਨਾ ਹੋਵਾਂ ਤੁਸੀਂ ਤਾਂ ਸਾਰੇ ਘਰ ਨੂੰ ਉਜਾੜ ਦੇਵੋ ਤੇ ਤੁਹਾਡੇ ਨੌਕਰ ਮਾਲਕ ਦਾ ਇਸ਼ਾਰਾ ਪਾਉਂਦੇ ਹੀ ਸਾਰੀ ਖੁਸ਼ੀ ਨਾਲ ਘਰੋਂ ਬਾਹਰ ਨਿਕਲ ਗਏ। ਮੇਰੇ ਨਾਲ ਮਾਲੀ ਤੇ ਚੌਕੀਦਾਰ ਵੀ ਸ਼ਾਮਲ ਹੋ ਜਾਂਦੇ ਸੀ। ਅਸੀਂ ਤਿੰਨੋਂ ਪਹਿਲਾਂ ਬੀਚ 'ਤੇ ਜਾਂਦੇ ਤੇ ਉੱਥੇ ਇੰਜੋਏ ਕਰਦੇ, 3-4 ਘੰਟੇ ਲਾ ਕੇ ਫਿਰ ਅਸੀਂ ਆਉਂਦੇ ਤੇ ਸਾਨੂੰ ਮਾਲਕ ਮੁਸਕਰਾ ਕੇ ਪੁੱਛਦਾ, ਅੱਜ ਮਜ਼ਾ ਆਇਆ ਸੀ? ਛੁੱਟੀ ਦਾ ਦਿਨ ਸੀ ਨਾ, ਸਾਰਿਆਂ ਨੇ ਇੰਜੋਏ ਕੀਤਾ? ਮਾਲਕ ਬੜੇ ਹੀ ਖੁਸ਼ ਮਿਜ਼ਾਜ ਕਿਸਮ ਦਾ ਵਿਅਕਤੀ ਸੀ, ਪਰ ਮਾਲਕਣ ਨੇ ਤਾਂ ਮੂੰਹ ਬਣਾਇਆ ਹੁੰਦਾ ਸੀ। ਘੂਰ-ਘੂਰ ਕੇ ਸਾਨੂੰ ਵੇਖਦੀ ਰਹਿੰਦੀ। ਕੱਲ੍ਹ ਤੁਹਾਡਾ ਮਾਲਕ ਜਦੋਂ ਦਫ਼ਤਰ ਜਾਊ, ਫੇਰ ਤੁਹਾਨੂੰ ਸਿੱਧਾ ਕਰੂੰ। ਉਹ ਹਰ ਵਕਤ ਏਦਾਂ ਹੀ ਬੋਲਦੀ ਰਹਿੰਦੀ ਸੀ। ਏਦਾਂ ਹੀ ਸਮਾਂ ਬੀਤ ਰਿਹਾ ਸੀ। ਮੇਰੀ ਜ਼ਿੰਦਗੀ ਵਿੱਚ ਤੂਫਾਨ ਆਇਆ, ਜਿਸ ਨੇ ਮੇਰੀ ਜ਼ਿੰਦਗੀ ਨੂੰ ਉਲਟ-ਪੁਲਟ ਕੇ ਰੱਖ ਦਿੱਤਾ। ਇੱਕ ਬੜੀ ਸੋਹਣੀ 14 ਕੁ ਸਾਲ ਦੀ ਕੁੜੀ ਉਹਨਾਂ ਨੇ ਕੰਮ 'ਤੇ ਰੱਖੀ ਸੀ। ਇਤਫਾਕ ਇਹ ਸੀ, ਮੈਂ ਤੇ ਘਰ ਦਾ ਮਾਲੀ ਤੇ ਚੌਕੀਦਾਰ, ਅਸੀਂ ਵੀ ਤਿੰਨੋਂ ਜਵਾਨ ਸੀ ਅਤੇ ਸਾਰੇ ਇੱਕੋ ਹੀ ਉਮਰ ਦੇ ਸੀ। ਇਹ ਸਮਾਂ ਅਜਿਹਾ ਹੁੰਦਾ ਕਿ ਇਨਸਾਨ ਆਪਣੀ ਜਵਾਨੀ ਵਿੱਚ ਪੈਰ ਰੱਖਦਾ ਤੇ ਉਸ ਨੂੰ ਕੁਝ ਚੀਜ਼ਾਂ ਵਿੱਚ ਦਿਲਚਸਪੀ ਹੁੰਦੀ। ਉਹ ਕੁੜੀ ਤਾਂ ਬਹੁਤ ਹੀ ਸੋਹਣੀ ਸੀ। ਜਦੋਂ ਅਸੀਂ ਤਿੰਨਾਂ ਨੇ ਉਸ ਨੂੰ ਵੇਖਿਆ ਤਾਂ ਸਾਡੇ ਹੋਸ਼ ਉੱਡ ਗਏ ਅਤੇ ਅਸੀਂ ਆਪਣਾ ਦਿਲ ਹਾਰ ਗਏ।
ਪਰ ਸਾਡੀ ਮਾਲਕਣ ਸਾਨੂੰ ਘੂਰਦੀ ਰਹਿੰਦੀ, ਹਮੇਸ਼ਾ ਗੁੱਸੇ ਵਿੱਚ ਕਹਿੰਦੀ ਕਿ ਅੱਖਾਂ ਫਾੜ-ਫਾੜ ਕੇ ਦੇਖ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਘਰ ਦੀ ਬੱਚੀ 'ਤੇ ਨਜ਼ਰ ਰੱਖਦੇ ਹੋਏ? ਇੰਨਾ ਹੀ ਸੁਣਨਾ ਸੀ, ਅਸੀਂ ਤਿੰਨੋਂ ਘਬਰਾ ਗਏ ਤੇ ਕਿਹਾ, ਨਹੀਂ ਨਹੀਂ ਮਾਲਕਣ, ਅਜਿਹੀ ਕੋਈ ਗੱਲ ਨਹੀਂ। ਅਸੀਂ ਤਿੰਨੋਂ ਹੀ ਘਰ ਤੋਂ ਬਾਹਰ ਨਿਕਲ ਗਏ ਸੀ। ਫਿਰ ਚੌਕੀਦਾਰ ਕਹਿਣ ਲੱਗਾ ਕਿ ਮੈਂ ਅੱਜ ਤੋਂ ਪਹਿਲਾਂ ਇੰਨੀ ਸੋਹਣੀ ਕੁੜੀ ਨਹੀਂ ਦੇਖੀ। ਮਾਲੀ ਨੇ ਕਿਹਾ, ਤੂੰ ਸੱਚ ਕਹਿ ਰਿਹਾ ਹੈ, ਕੁੜੀ ਬਹੁਤ ਸੋਹਣੀ ਹੈ। ਮੈਨੂੰ ਬਹੁਤ ਗੁੱਸਾ ਆ ਗਿਆ ਸੀ ਅਤੇ ਮੈਂ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਉਸ ਕੁੜੀ ਬਾਰੇ ਇੱਦਾਂ ਗੱਲਾਂ ਕਰਦੇ? ਤੁਹਾਡੇ ਘਰ ਵਿੱਚ ਮਾਂ ਭੈਣ ਨਹੀਂ? ਮਾਲਕਣ ਨੂੰ ਮੈਂ ਤੁਹਾਡੇ ਬਾਰੇ ਦੱਸਾਂਗਾ ਕਿ ਮਾਲਕਣ ਦੀ ਨੌਕਰਾਣੀ ਲਈ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ। ਹਾਲਾਂਕਿ ਮੇਰੀ ਵੀ ਉਸ ਕੁੜੀ 'ਤੇ ਨੀਅਤ ਚੰਗੀ ਨਹੀਂ ਸੀ ਤੇ ਨਾ ਹੀ ਇਰਾਦੇ ਚੰਗੇ ਸੀ। ਇਸ ਲਈ ਮੈਂ ਚਾਹੁੰਦਾ ਸੀ ਕਿ ਉਸ ਨੂੰ ਕੋਈ ਹੋਰ ਨਾ ਵੇਖੇ। ਮੇਰੀ ਗੱਲ 'ਤੇ ਉਹ ਦੋਨੋਂ ਗੁੱਸਾ ਕਰ ਗਏ, ਪਰ ਮੇਰੀਆਂ ਅੱਖਾਂ ਵਿੱਚ ਉਸ ਦਾ ਸੋਹਣਾ ਚਿਹਰਾ ਘੁੰਮ ਰਿਹਾ ਸੀ। ਮੇਰਾ ਘਰ ਵਿੱਚ ਕੋਈ ਖਾਸ ਕੰਮ ਨਹੀਂ ਸੀ। ਜੇ ਮਾਲਕਣ ਨੇ ਕਿਤੇ ਜਾਣਾ ਹੁੰਦਾ ਤਾਂ ਮੈਂ ਗੱਡੀ ਬਾਹਰ ਲੈ ਕੇ ਜਾਂਦਾ ਜਾਂ ਫਿਰ ਘਰ ਦੇ ਅੰਦਰ ਛੋਟੇ-ਮੋਟੇ ਕੰਮ ਕਰ ਲੈਂਦਾ। ਮੈਂ ਸੋਚਿਆ ਸੀ ਕਿ ਚਲੋ ਮੈਨੂੰ ਉਂਝ ਵੀ ਘਰ ਦੇ ਅੰਦਰ ਜਾਣ ਦੀ ਇਜਾਜ਼ਤ ਹੈ, ਇਸ ਨਾਲ ਉਸ ਕੁੜੀ ਨਾਲ ਦੋਸਤੀ ਕਰ ਲਾਂਗਾ। ਦੁਪਹਿਰ ਦਾ ਵਕਤ ਸੀ, ਮੈਂ ਜਾਣਦਾ ਸੀ ਇਸ ਸਮੇਂ ਮਾਲਕਣ ਸੌਂਦੀ ਹੈ ਅਤੇ ਸ਼ਾਮ ਨੂੰ ਉੱਠਦੀ ਹੈ। ਮੈਂ ਦੁਪਹਿਰ ਦੀ ਰੋਟੀ ਖਾਣ ਅੰਦਰ ਗਿਆ ਤੇ 14 ਸਾਲ ਦੀ ਉਸ ਨੌਕਰਾਣੀ ਨੇ ਕਿਹਾ, ਮੈਨੂੰ ਮਾਲਕਣ ਨੇ ਕਿਹਾ ਹੈ ਧਿਆਨ ਨਾਲ ਤੇ ਚੰਗੀ ਤਰ੍ਹਾਂ ਸਫਾਈ ਕਰਾਈਂ, ਇਸ ਲਈ ਖਬਰਦਾਰ ਜੇ ਤੂੰ ਸਫਾਈ 'ਚ ਜ਼ਰਾ ਵੀ ਕੋਈ ਕਮੀ ਕੀਤੀ, ਚੰਗੀ ਤਰ੍ਹਾਂ ਸਾਰੇ ਘਰ ਨੂੰ ਚਮਕਾਉਣਾ ਹੈ। ਉਹ ਕੁੜੀ ਸ਼ਾਇਦ ਉਮਰ ਵਿੱਚ ਛੋਟੀ ਸੀ, ਪਰ ਉਸ ਸਮੇਂ ਮੈਨੂੰ ਮਾਲਕਣ ਦੀ ਡਿੱਟੋ ਕਾਪੀ ਲੱਗ ਰਹੀ ਸੀ। ਜਿੱਦਾਂ ਹੀ ਉਸ ਕੁੜੀ 'ਤੇ ਮੇਰੀ ਨਜ਼ਰ ਪਈ ਤਾਂ ਉਸ ਨੇ ਇਸ਼ਾਰੇ ਨਾਲ ਪੁੱਛਿਆ ਕਿ ਤੂੰ ਇੱਥੇ ਕੀ ਕਰ ਰਿਹਾ ਹੈ? ਉਸ ਕੁੜੀ ਦੇ ਇਸ਼ਾਰੇ ਤੋਂ ਲੱਗ ਰਿਹਾ ਸੀ ਕਿ ਉਹ ਮੇਰੇ ਆਉਣ ਦਾ ਕਾਰਨ ਪੁੱਛ ਰਹੀ ਹੈ। ਮੈਂ ਕਿਹਾ ਕਿ ਜੇ ਤੁਹਾਨੂੰ ਕੋਈ ਕੰਮ ਹੈ ਤਾਂ ਦੱਸ ਦਿਓ, ਦਿਨ ਦੇ ਵਕਤ ਮੈਂ ਘਰ ਦੇ ਛੋਟੇ-ਮੋਟੇ ਕੰਮ ਵੀ ਕਰ ਲੈਂਦਾ ਹੈ। ਮਾਲਕਣ ਸੋ ਰਹੀ ਸੀ, ਇਸ ਲਈ ਉਹ ਮੇਰੀ ਗੱਲ ਸੁਣ ਕੇ ਕਹਿਣ ਲੱਗੀ, ਚੰਗਾ ਠੀਕ ਹੈ, ਮੇਰੇ ਨਾਲ ਆ, ਤੇ ਇੱਕ ਇੱਕ ਭਾਂਡਾ ਕਰਕੇ ਸਾਰੇ ਭਾਂਡਿਆਂ ਦਾ ਢੇਰ ਸਾਫ਼ ਕਰਨ ਲਈ ਕਿਹਾ। ਉਸ ਤੋਂ ਬਾਅਦ ਮੈਨੂੰ ਰਸੋਈ ਵਿੱਚ ਪਏ ਮੇਜ਼ ਵੱਲ ਇਸ਼ਾਰਾ ਕੀਤਾ, ਜਿਸ ਉੱਤੇ ਕੱਚੀਆਂ ਸਬਜ਼ੀਆਂ ਸੀ, ਅਤੇ ਕਹਿਣ ਲੱਗੀ, ਇਹਨਾਂ ਨੂੰ ਕੱਟ ਕੇ ਰਸੋਈ ਸਾਫ਼ ਕਰੀਂ ਤੇ ਜਦੋਂ ਸਭ ਕੁਝ ਕਰ ਲਿਆ ਫੇਰ ਦੱਸੀਂ, ਮੈਂ ਤੈਨੂੰ ਹੋਰ ਕੰਮ ਦਵਾਂਗੀ। ਇਹ ਕਹਿੰਦੇ ਹੋਏ ਉਹ ਬਾਹਰ ਚਲੀ ਗਈ ਤੇ ਫਿਰ ਮੈਂ ਸਾਰੇ ਭਾਂਡੇ ਧੋ ਕੇ ਰਸੋਈ ਸਾਫ਼ ਕੀਤੀ ਤੇ ਸਬਜ਼ੀ ਵੀ ਕੱਟ ਲਈ ਸੀ। ਹੁਣ ਮੈਂ ਪਿਆਜ਼ ਕੱਟ ਰਿਹਾ ਸੀ ਜਦੋਂ ਮੇਰੀਆਂ ਅੱਖਾਂ ਵਿੱਚੋਂ ਪੂਰੀ ਤਰ੍ਹਾਂ ਪਾਣੀ ਆ ਰਿਹਾ ਸੀ। ਮੈਂ ਦੇਖਿਆ ਉਹ ਕੁੜੀ ਰਸੋਈ ਵਿੱਚ ਬੜੀ ਤੇਜ਼ੀ ਨਾਲ ਆਈ ਤੇ ਮੇਰੇ ਹੱਥੋਂ ਚਾਕੂ ਫੜ ਕੇ ਕਹਿਣ ਲੱਗੀ, ਫਟਾਫਟ ਇੱਥੋਂ ਬਾਹਰ ਨਿਕਲ, ਮਾਲਕਣ ਆ ਗਈ ਹੈ ਤੇ ਰਸੋਈ ਵਿੱਚ ਹੀ ਆ ਰਹੀ ਹੈ। ਮੈਂ ਉਸ ਦੇ ਅਜਿਹੇ ਵਰਤਾਅ ਤੋਂ ਘਬਰਾ ਗਿਆ ਸੀ ਕਿ ਪਤਾ ਨਹੀਂ ਕਿਉਂ ਉਸ ਨੇ ਮੈਨੂੰ ਕੁਰਸੀ ਤੋਂ ਧੱਕਾ ਦੇ ਦਿੱਤਾ ਤੇ ਮੈਂ ਜ਼ਮੀਨ 'ਤੇ ਗਿਰ ਗਿਆ ਅਤੇ ਆਪ ਕੁਰਸੀ 'ਤੇ ਬੈਠ ਕੇ ਪਿਆਜ਼ ਕੱਟਣ ਲੱਗੀ। ਹਾਲੇ ਮੈਂ ਠੀਕ ਤਰ੍ਹਾਂ ਉੱਠ ਵੀ ਨਹੀਂ ਪਾਇਆ ਸੀ ਕਿ ਮਾਲਕਣ ਰਸੋਈ ਵਿੱਚ ਆ ਗਈ। ਮੈਨੂੰ ਜ਼ਮੀਨ 'ਤੇ ਦੇਖਿਆ ਤਾਂ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ? ਉਸ ਨੇ ਮੈਨੂੰ ਕਿਹਾ ਕਿ ਤੂੰ ਬਾਹਰ ਜਾ ਕੇ ਬੈਠ। ਮੈਂ ਹਾਲੇ ਕਹਿਣ ਹੀ ਵਾਲਾ ਸੀ ਕਿ ਸਬਜ਼ੀ ਕੱਟ ਰਿਹਾ ਸੀ ਤਾਂ ਉਸ ਕੁੜੀ ਨੇ ਮੈਨੂੰ ਕਹਿਣ ਦਾ ਮੌਕਾ ਹੀ ਨਾ ਦਿੱਤਾ। ਇਸ ਤੋਂ ਪਹਿਲਾਂ ਮੈਂ ਕੁਝ ਕਹਿੰਦਾ, ਉਹ ਕਹਿਣ ਲੱਗੀ, ਮੈਂ ਤਾਂ ਕਦੋਂ ਦੀ ਕਹਿ ਰਹੀ ਹਾਂ ਕਿ ਤੂੰ ਇੱਥੇ ਕੀ ਕਰ ਰਿਹਾ ਹੈ ਜਾਂ ਫਿਰ ਮੇਰੇ ਸਿਰ ਦੇ ਉੱਤੇ ਖੜ੍ਹਾ ਹੈ ਤੇ ਕਦੋਂ ਦਾ ਇੱਥੇ ਹੀ ਤੁਰਿਆ ਫਿਰਦਾ। ਉਹ ਕੁੜੀ ਉਸ ਮਾਲਕਣ ਨੂੰ ਝੂਠੀਆਂ ਝੂਠੀਆਂ ਗੱਲਾਂ ਲਾ ਕੇ ਕਹਿ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਨੂੰ ਕਹਿੰਦਾ ਹੈ ਕਿ ਚੰਗੇ ਤਰੀਕੇ ਨਾਲ ਕੰਮ ਕਰ, ਮੈਂ ਦੇਖਦਾ ਤੂੰ ਕਿੱਦਾਂ ਕੰਮ ਕਰਦੀ। ਪਹਿਲਾਂ ਮੈਂ ਸਾਰੇ ਭਾਂਡੇ ਧੋਏ ਨੇ ਤੇ ਹੁਣ ਸਬਜ਼ੀ ਕੱਟ ਰਹੀ ਹਾਂ ਤੇ ਇੱਥੇ ਬੈਠ ਕੇ ਮੈਨੂੰ ਦੇਖ ਰਿਹਾ। ਮੈਂ ਉਸ ਕੁੜੀ ਦੀ ਸ਼ਕਲ ਦੇਖਦਾ ਹੀ ਰਹਿ ਗਿਆ ਸੀ ਅਤੇ ਆਪਣੇ ਹਿੱਸੇ ਦੇ ਸਾਰੇ ਕੰਮ ਮੇਰੇ ਤੋਂ ਕਰਵਾ ਕੇ ਉਸ ਨੇ ਮਾਲਕਣ ਨੂੰ ਕਿਉਂ ਕਿਹਾ ਕਿ ਉਸ ਨੇ ਸਭ ਕੁਝ ਕੀਤਾ ਤੇ ਆਪਣਾ ਨਾਂ ਲੈ ਰਿਹਾ ਸੀ ਤੇ ਮੈਂ ਫਜ਼ੂਲ ਬੈਠਾ ਸੀ। ਮਾਲਕਣ ਤੋਂ ਇਹ ਇਲਜ਼ਾਮ ਮੇਰੇ 'ਤੇ ਲਾ ਦਿੱਤਾ। ਮੈਂ ਕਿਹਾ, ਨਹੀਂ ਨਹੀਂ ਮਾਲਕਣ, ਇਹ ਕੁੜੀ ਤਾਂ ਹਾਲੇ ਮੇਰੇ ਤੋਂ ਹੀ ਕੰਮ ਕਰਵਾ ਰਹੀ ਸੀ। ਪਰ ਮਾਲਕਣ ਨੇ ਮੇਰੀ ਗੱਲ ਦਾ ਸੱਚ ਹੀ ਨਹੀਂ ਮੰਨਿਆ। ਮਾਲਕਣ ਕਹਿਣ ਲੱਗੀ, ਤੂੰ ਹੁੰਦਾ ਕੌਣ ਹੈ ਇਸ ਕੁੜੀ 'ਤੇ ਰੋਅਬ ਕਰਨ ਵਾਲਾ? ਅੱਗੇ ਤੋਂ ਮੈਨੂੰ ਇਸ ਵਕਤ ਘਰ ਦੇ ਅੰਦਰ ਦਿਖਿਆ ਤਾਂ ਦੇਖੀਂ ਮੈਂ ਤੇਰਾ ਕੀ ਹਾਲ ਕਰਦੀ ਹਾਂ। ਇਹ ਸੁਣ ਕੇ ਮਾਲਕਣ ਨੇ ਮੇਰਾ ਕੰਨ ਫੜਿਆ ਤੇ ਜ਼ੋਰ ਦੀ ਮਰੋੜ ਦਿੱਤਾ ਤੇ ਕਹਿਣ ਲੱਗੀ, ਘਰ ਤੋਂ ਬਾਹਰ ਨਿਕਲ। ਮੈਂ ਘਰ ਤੋਂ ਬਾਹਰ ਆ ਗਿਆ ਸੀ। ਮਾਲੀ ਆਪਣਾ ਕੰਮ ਕਰਕੇ ਸ਼ਾਮ ਨੂੰ ਵਾਪਸ ਚਲਾ ਜਾਂਦਾ ਸੀ ਅਤੇ ਚੌਕੀਦਾਰ ਡਿਊਟੀ ਲਈ ਦਰਵਾਜ਼ੇ 'ਤੇ ਬੈਠਾ ਰਹਿੰਦਾ ਸੀ। ਬਸ ਮੈਂ ਹੀ ਸੀ ਘਰ ਦੇ ਅੰਦਰ ਬਾਹਰ ਚੱਕਰ ਲਾਉਂਦਾ। ਇੱਕ ਵਾਰੀ ਮਾਲਕਣ ਨੇ ਮੈਨੂੰ ਰਾਤ ਨੂੰ ਕਿਸੇ ਕੰਮ 'ਤੇ ਬੁਲਾਇਆ ਤਾਂ ਮੈਂ ਹੈਰਾਨ ਰਹਿ ਗਿਆ ਸੀ, ਕਿਉਂਕਿ ਮਾਲਕ ਅੱਜ ਗੈਸਟ ਰੂਮ ਵਿੱਚ ਸੌਂ ਰਹੇ ਸੀ ਤੇ ਮੈਂ ਕਾਰਨ ਪੁੱਛਿਆ ਤੇ ਕਹਿਣ ਲੱਗੇ, ਮਾਲਕਣ ਦੇ ਨਾਲ ਕੋਈ ਕੁੜੀ ਸੌਂਇਆ ਕਰੂਗੀ। ਮੈਂ ਕਿਹਾ, ਭਲਾ ਕਿਉਂ? ਮਾਲਕ ਨੇ ਹੌਂਕਾ ਲੈਂਦੇ ਹੋਏ ਕਿਹਾ ਕਿ ਤੈਨੂੰ ਤਾਂ ਪਤਾ ਹੈ ਤੇਰੀ ਮਾਲਕਣ ਦੀ ਇਸ ਘਰ ਵਿੱਚ ਚੱਲਦੀ, ਭਲਾ ਮੇਰੀ ਕੀ ਹੈਸੀਅਤ ਹੈ? ਮਾਲਕਣ ਮੂੰਹ ਬਣਾ ਕੇ ਕਹਿ ਰਹੇ ਸੀ। ਮੈਂ ਮਾਲਕ ਦੇ ਕਹਿਣ 'ਤੇ ਦੁੱਧ ਦਾ ਗਲਾਸ ਦੇਣ ਗਿਆ ਸੀ। ਜਦ ਮੁੜ ਕੇ ਆਇਆ ਤਾਂ ਦੇਖਿਆ ਮਾਲਕਣ ਦੇ ਕਮਰੇ ਵਿੱਚ ਗੱਲਾਂ ਦੀ ਆਵਾਜ਼ ਆ ਰਹੀ ਸੀ ਅਤੇ ਉਹ ਕੁੜੀ ਮਾਲਕਣ ਦੇ ਕਮਰੇ ਵਿੱਚ ਸੀ ਅਤੇ ਉਹ ਮਾਲਕਣ ਨੂੰ ਕੁਝ ਕਹਿ ਰਹੀ ਸੀ। ਮੈਨੂੰ ਕੀ ਸੁੱਝਿਆ, ਮੈਂ ਬਾਹਰ ਖੜ੍ਹ ਕੇ ਗੱਲਾਂ ਸੁਣਨ ਲੱਗਾ, ਪਰ ਜਿਹੜੀ ਗੱਲ ਮੇਰੇ ਕੰਨ ਵਿੱਚ ਪਈ ਉਸ ਨੇ ਮੇਰੇ ਹੋਸ਼ ਉਡਾ ਦਿੱਤੇ। ਮੈਂ ਉੱਥੋਂ ਬੱਸ ਆਪਣੇ ਕੁਆਟਰ ਵਿੱਚ ਆ ਗਿਆ ਤੇ ਮੈਨੂੰ ਲੱਗਿਆ ਕਿ ਜੋ ਕੁਝ ਮੈਂ ਸੁਣਿਆ, ਜਿੱਦਾਂ ਮੈਂ ਸੋਚ ਰਿਹਾ ਸੀ ਉਹ ਗੱਲ ਨਾ ਹੋਵੇ, ਪਰ ਉਸ ਕੁੜੀ ਦਾ ਮਾਲਕਣ ਦੇ ਕਮਰੇ ਵਿੱਚ ਸੌਣਾ ਮੇਰੀ ਸਮਝ ਤੋਂ ਬਾਹਰ ਸੀ। ਹਾਲਾਂਕਿ ਉਸ ਕੁੜੀ ਦਾ ਸੁਭਾਅ ਮੇਰੇ ਨਾਲ ਚੰਗਾ ਨਹੀਂ ਸੀ, ਪਰ ਫਿਰ ਵੀ ਮੈਂ ਉਸ 'ਤੇ ਆਪਣਾ ਦਿਲ ਹਾਰ ਬੈਠਾ ਸੀ।
ਪਰ ਮਾਲਕਣ ਦੀ ਨਜ਼ਰ ਮੇਰੇ ਤੇ ਹੁੰਦੀ। ਸੋਚ ਰਿਹਾ ਸੀ ਕਿ ਕਿਸ ਤਰ੍ਹਾਂ ਉਸ ਨਾਲ ਆਪਣੇ ਦਿਲ ਦੀ ਗੱਲ ਕਰਾਂ, ਕਿਉਂਕਿ ਮਾਲਕਣ ਤਾਂ ਮੈਨੂੰ ਘਰ ਦੇ ਅੰਦਰ ਆਉਣ ਨਹੀਂ ਸੀ ਦਿੰਦੀ। ਮੇਰਾ ਧਿਆਨ ਸਾਰਾ ਦਿਨ ਉਸ ਵਿੱਚ ਹੀ ਰਹਿੰਦਾ, ਕਿਉਂਕਿ ਰਾਤ ਨੂੰ ਮਾਲਕਣ ਉਸ ਨੂੰ ਆਪਣੇ ਕਮਰੇ ਵਿੱਚ ਸੁਲਾਉਂਦੀ ਸੀ। ਮੈਂ ਮੌਕਾ ਲੱਭਦਾ ਰਹਿੰਦਾ ਸੀ ਜਿਸ ਨਾਲ ਮੈਂ ਉਸ ਕੁੜੀ ਨਾਲ ਗੱਲ ਕਰ ਸਕਾਂ, ਪਰ ਮੈਂ ਜਾਣਦਾ ਸੀ ਮਾਲਕਣ ਅਜਿਹਾ ਨਹੀਂ ਹੋਣ ਦਊਗੀ। ਇੱਕ ਵਾਰੀ ਮੈਨੂੰ ਉਸ ਕੁੜੀ ਨਾਲ ਗੱਲ ਕਰਨ ਦਾ ਮੌਕਾ ਮਿਲ ਗਿਆ ਤੇ ਮੈਂ ਜਲਦੀ ਨਾਲ ਬਗੀਚੇ ਵਿੱਚ ਆਇਆ। ਸਾਰੇ ਨੌਕਰ ਕੰਮ ਕਰਕੇ ਆਪਣੇ ਘਰ ਜਾ ਚੁੱਕੇ ਸੀ
ਅਤੇ ਉਹ ਕੁੜੀ ਫੋਨ 'ਤੇ ਕਿਸੇ ਨਾਲ ਗੱਲਾਂ ਕਰ ਰਹੀ ਸੀ। ਮੈਂ ਜਲਦੀ ਨਾਲ ਰਸੋਈ ਵਿੱਚ ਗਿਆ ਤੇ ਉਸ ਦੇ ਕੋਲ ਜਾ ਕੇ ਖੜ੍ਹਾ ਹੋ ਗਿਆ ਅਤੇ ਉਹ ਫੋਨ ਉੱਤੇ ਕਹਿ ਰਹੀ ਸੀ ਕਿ ਤੁਸੀਂ ਚਿੰਤਾ ਨਾ ਕਰੋ, ਇਹ ਲੋਕ ਮੇਰਾ ਬਹੁਤ ਧਿਆਨ ਰੱਖਦੇ ਨੇ। ਉਸ ਵਕਤ ਉਸ ਕੁੜੀ ਦਾ ਸੁਭਾਅ ਬਹੁਤ ਧੀਮਾ ਸੀ ਤੇ ਬੜੀ ਹੀ ਮਿੱਠੀ ਆਵਾਜ਼ ਵਿੱਚ ਗੱਲਾਂ ਕਰ ਰਹੀ ਸੀ, ਜਿੱਦਾਂ ਉਸ ਦੀ ਆਵਾਜ਼ ਕੰਨਾਂ ਵਿੱਚ ਸ਼ਹਿਦ ਘੋਲ ਰਹੀ ਹੋਵੇ। ਗੱਲ ਕਰਕੇ ਜਿੱਦਾਂ ਹੀ ਮੁੜੀ, ਮੇਰੇ ਨਾਲ ਟਕਰਾਉਣ ਤੋਂ ਬਚੀ। ਮੈਂ ਹੈਰਾਨ ਰਹਿ ਗਿਆ ਸੀ। ਮੈਨੂੰ ਕਹਿਣ ਲੱਗੀ, ਤੂੰ ਇੱਥੇ ਕੀ ਕਰ ਰਿਹਾ ਹੈ? ਮੈਂ ਕਿਹਾ, ਥੋੜ੍ਹਾ ਹੌਲੀ ਬੋਲ, ਮਾਲਕਣ ਉੱਠ ਜਾਊਗੀ। ਮੈਂ ਕਿਹਾ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਉਸ ਨੇ ਤਾਂ ਜਿੱਦਾਂ ਲੜਨ ਦਾ ਸੋਚ ਰੱਖਿਆ ਸੀ। ਮੈਂ ਸੋਚਿਆ ਕਿ ਲੱਗੇ ਹੱਥ ਇਸ ਨੂੰ ਆਪਣੇ ਦਿਲ ਦੀ ਗੱਲ ਵੀ ਦੱਸ ਦਿੰਨਾਂ, ਪਰ ਉਹ ਕੁੜੀ ਗੁੱਸੇ ਵਿੱਚ ਉੱਚੀ ਉੱਚੀ ਬੋਲ ਰਹੀ ਸੀ ਕਿ ਇੰਨੇ ਵਿੱਚ ਹੀ ਰਸੋਈ ਵਿੱਚ ਮਾਲਕਣ ਆ ਗਈ। ਮੈਂ ਉਸ ਨੂੰ ਕਹਿ ਰਿਹਾ ਸੀ, ਤੂੰ ਮੈਨੂੰ ਬਹੁਤ ਚੰਗੀ ਲੱਗਦੀ, ਮੈਂ ਤੈਨੂੰ ਪਿਆਰ ਕਰਦਾ। ਇਹ ਸੁਣਦੇ ਹੀ ਉਸ ਨੇ ਇੱਕ ਥੱਪੜ ਮੇਰੇ ਮੂੰਹ 'ਤੇ ਮਾਰਿਆ। ਮੈਨੂੰ ਅਜਿਹੀ ਉਮੀਦ ਨਹੀਂ ਸੀ ਉਹ ਮੇਰੇ ਨਾਲ ਇੱਦਾਂ ਕਰੂਗੀ। ਉਸ ਨੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਆਪਣੀ ਸ਼ਕਲ ਦੇਖੀ? ਅਤੇ ਉਹਨੇ ਵਿੱਚ ਮਾਲਕਣ ਆ ਗਈ ਸੀ ਤੇ ਉਸ ਤੋਂ ਬਾਅਦ ਮਾਲਕਣ ਨੂੰ ਕਿਹਾ, ਦੇਖੋ ਇਸ ਨੇ ਮੇਰੇ ਨਾਲ ਕੀ ਕੀਤਾ।
ਮਾਲਕਣ ਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੀ, ਤੇਰੀ ਹਿੰਮਤ ਕਿੱਦਾਂ ਹੋਈ ਇੱਦਾਂ ਕਰਨ ਦੀ? ਮੈਂ ਮਾਲਕਣ ਨੂੰ ਕਿਹਾ, ਮੈਂ ਅਜਿਹੀ ਕੋਈ ਗੱਲ ਨਹੀਂ ਕੀਤੀ, ਸਿਰਫ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਉਹ ਕੁੜੀ ਚਾਹੁੰਦੀ ਤਾਂ ਮੈਨੂੰ ਨਾਂਹ ਕਰ ਦਿੰਦੀ, ਪਰ ਉਸਨੇ ਤਾਂ। ਮੈਂ ਬਾਹਰ ਆ ਗਿਆ ਸੀ ਤੇ ਮੇਰੇ ਸਿਰ ਤੇ ਚਿਹਰੇ ਤੇ ਨੀਲ ਦੇ ਨਿਸ਼ਾਨ ਸੀ। ਇਹ ਦੇਖ ਕੇ ਮੇਰੇ ਉੱਤੇ ਮਾਲੀ ਤੇ ਚੌਕੀਦਾਰ ਹੱਸਣ ਲੱਗੇ। ਮੈਂ ਸੋਚ ਲਿਆ ਸੀ ਮੈਂ ਇੱਥੇ ਨਹੀਂ ਰਹੂੰਗਾ ਤੇ ਇੱਥੋਂ ਚਲਾ ਜਾਊਂਗਾ। ਮੇਰੀ ਬਹੁਤ ਬੇਇੱਜ਼ਤੀ ਹੋਈ ਸੀ, ਸਗੋਂ ਮੇਰਾ ਸਾਰਾ ਬਚਪਨ ਇੱਥੇ ਬੀਤਿਆ ਸੀ। ਮਾਲਕਣ ਨੂੰ ਮੇਰੇ ਤੋਂ ਇਹ ਉਮੀਦ ਕਿੱਦਾਂ ਕਰ ਸਕਦੀ ਸੀ ਕਿ ਮੈਂ ਕੁਝ ਅਜਿਹਾ ਗਲਤ ਕਰੂੰਗਾ। ਮੈਨੂੰ ਇਸ ਗੱਲ ਦਾ ਬਹੁਤ ਗੁੱਸਾ ਸੀ ਅਤੇ ਮੈਂ ਗੁੱਸੇ ਵਿੱਚ ਆਪਣਾ ਸਾਰਾ ਸਮਾਨ ਬੈਗ ਵਿੱਚ ਪਾਇਆ ਅਤੇ ਘਰੋਂ ਜਾ ਹੀ ਰਿਹਾ ਸੀ ਕਿ ਗੇਟ ਦੇ ਅੱਗੇ ਮੈਨੂੰ ਮਾਲਕ ਦੀ ਗੱਡੀ ਆਉਂਦੀ ਦਿਸੀ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਕਿੱਥੇ ਜਾ ਰਿਹਾ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਹੁਣ ਇਸ ਘਰ ਵਿੱਚ।
ਉਹ ਕੁੜੀ ਉਸ ਸਮੇਂ ਮਾਲਕਣ ਨੂੰ ਕਹਿ ਰਹੀ ਸੀ ਕਿ ਇਸ ਦੀ ਨਜ਼ਰ ਹਮੇਸ਼ਾ ਮੇਰੇ 'ਤੇ ਹੀ ਰਹੀ ਹੈ, ਉਹ ਮੇਰੇ 'ਤੇ ਗਲਤ ਇਲਜ਼ਾਮ ਲਾ ਰਹੀ ਸੀ। ਉਹ ਸਾਰੀਆਂ ਗੱਲਾਂ ਮੇਰੇ ਦਿਲ ਵਿੱਚ ਘੁੰਮ ਰਹੀਆਂ ਸੀ।
ਅਤੇ ਜਦੋਂ ਮੈਨੂੰ ਮਾਲਕ ਨੇ ਪੁੱਛਿਆ ਕਿ ਤੂੰ ਕਿੱਥੇ ਚੱਲਿਆ ਹੈ, ਤਾਂ ਮੈਂ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਮਾਲਕ ਨੇ ਮੈਨੂੰ ਕਿਹਾ ਕਿ ਮੈਂ ਤੇਰੀ ਮਾਲਕਣ ਨਾਲ ਗੱਲ ਕਰਦਾ। ਉਹ ਗੱਡੀ 'ਚੋਂ ਉਤਰੇ ਤੇ ਕਹਿਣ ਲੱਗੇ ਕਿ ਤੂੰ ਆਪਣੇ ਹੰਝੂ ਸਾਫ਼ ਕਰ। ਮੈਂ ਕਿਹਾ, ਮਾਲਕ, ਮੇਰਾ ਤੇ ਸਾਥ ਤੁਹਾਡਾ ਇੰਨਾ ਹੀ ਸੀ। ਉਹਨਾਂ ਨੇ ਸੁਣਿਆ ਤਾਂ ਉਦਾਸ ਹੋ ਗਏ ਤੇ ਕਹਿਣ ਲੱਗੇ, ਹੋਇਆ ਕੀ? ਫਿਰ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਹਿ ਵੀ ਦਿੱਤਾ ਕਿ ਮੈਂ ਹੁਣ ਇੱਥੇ ਨਹੀਂ ਰਵਾਂਗਾ। ਉਹਨਾਂ ਨੇ ਮੈਨੂੰ ਬਹੁਤ ਸਮਝਾਇਆ ਕਿ ਤੂੰ ਕਿੱਥੇ ਜਾਏਂਗਾ, ਮੈਂ ਤੇਰੀ ਮਾਲਕਣ ਨਾਲ ਗੱਲ ਕਰਦਾ, ਉਸ ਨੂੰ ਸਮਝਾਉਂਦਾ। ਮੈਂ ਕਿਹਾ, ਨਹੀਂ, ਉਸ ਕੁੜੀ ਨੇ ਜਿੱਦਾਂ ਮੇਰੇ 'ਤੇ ਇਲਜ਼ਾਮ ਲਾਏ ਨੇ ਅਤੇ ਮਾਲਕਣ ਨੇ ਉਸ ਦੀ ਗੱਲਾਂ ਦਾ ਸੱਚ ਮੰਨਿਆ, ਮੈਂ ਹੁਣ ਇੱਥੇ ਨਹੀਂ ਰਹਿ ਸਕਦਾ ਕਿਉਂਕਿ ਮਾਲਕਣ ਨੇ ਉਸ ਦੀਆਂ ਗੱਲਾਂ ਨੂੰ ਸੱਚ ਮੰਨ ਲਿਆ। ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਹੈ। ਮੈਂ ਘਰ ਤੋਂ ਬਾਹਰ ਜਾ ਕੇ ਇੱਕ ਪਾਰਕ ਵਿੱਚ ਬੈਠ ਗਿਆ ਤੇ ਆਪਣਾ ਫੋਨ ਚਲਾਉਣ ਲੱਗਿਆ। ਕਾਫੀ ਦੇਰ ਰੋਂਦਾ ਰਿਹਾ। ਮੈਨੂੰ ਉਸ ਕੁੜੀ ਤੋਂ ਨਫ਼ਰਤ ਹੋ ਰਹੀ ਸੀ। ਉਸ ਦਿਨ ਜਦ ਵੀ ਮੈਂ ਕਮਰੇ ਤੋਂ ਬਾਹਰ ਖੜ੍ਹਾ ਸੀ, ਉਸ ਦੀ ਗੱਲਾਂ ਸੁਣ ਰਿਹਾ ਸੀ, ਤਾਂ ਉਹ ਕੁੜੀ ਮਾਲਕਣ ਨੂੰ ਮਾਲਕ ਦੇ ਖਿਲਾਫ ਭੜਕਾ ਰਹੀ ਸੀ। ਮੈਂ ਕੀ ਕਰ ਸਕਦਾ ਸੀ? ਮਾਲਕਣ ਨੂੰ ਤਾਂ ਉਸ ਦੀ ਗੱਲ ਸੱਚੀ ਲੱਗਦੀ ਸੀ। ਮੈਂ ਉੱਥੇ ਹੀ ਬੈਠਾ ਸੀ ਕਿ ਮੇਰੇ ਕੋਲ ਦੋ ਮੁੰਡੇ ਆ ਕੇ ਬੈਠੇ ਅਤੇ ਉਹ ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸੀ। ਜਦੋਂ ਮੈਂ ਉਹਨਾਂ ਦੇ ਮੂੰਹ ਤੋਂ ਸੁਣਿਆ ਤਾਂ ਮੇਰੇ ਹੋਸ਼ ਉੱਡ ਗਏ। ਸਮਝ ਨਹੀਂ ਆ ਰਿਹਾ ਸੀ ਕੀ ਕਰਾਂ ਅਤੇ ਕੀ ਨਾ ਕਰਾਂ। ਪਰ ਜਿੱਦਾਂ ਮਾਲਕਣ ਨੇ ਮੇਰੇ 'ਤੇ ਇਲਜ਼ਾਮ ਲਾਇਆ ਸੀ, ਦਿਲ ਕਰਦਾ ਸੀ ਉਹਨਾਂ ਨੂੰ ਉਹਨਾਂ ਦੇ ਹਾਲ 'ਤੇ ਛੱਡ ਦੇਵਾਂ, ਆਖਰ ਮੈਂ ਕੀ ਲੈਣਾ। ਫਿਰ ਆਪਣੇ ਮਾਂ-ਪਿਓ ਦੀ ਗੱਲ ਯਾਦ ਆਉਣ ਲੱਗੀ ਕਿ ਜਿਸ ਘਰ ਦਾ ਨੂਣ ਖਾਈਏ, ਉਸ ਨਾਲ ਹਮੇਸ਼ਾ ਵਫਾ ਕਰਨੀ ਚਾਹੀਦੀ, ਭਲੇ ਹੀ ਤੁਹਾਨੂੰ ਕੁਝ ਵੀ ਕਰਨਾ ਪਵੇ। ਇਸ ਤਰ੍ਹਾਂ ਮੈਂ ਸੋਚ ਲਿਆ ਸੀ, ਹੁਣ ਮੈਂ ਉਹਨਾਂ ਦੇ ਘਰ ਵਾਪਸ ਜਾਊਂਗਾ। ਮੈਂ ਵਾਪਸ ਗਿਆ। ਉਸ ਵਕਤ ਰਾਤ ਹੋ ਗਈ ਸੀ। ਚੌਕੀਦਾਰ ਨੇ ਮੈਨੂੰ ਨਹੀਂ ਰੋਕਿਆ। ਮੈਂ ਜਲਦੀ ਨਾਲ ਅੰਦਰ ਗਿਆ। ਮੈਨੂੰ ਪਤਾ ਸੀ ਮਾਲਕਣ ਘਰ ਨਹੀਂ ਸੀ। ਫਿਰ ਮੈਨੂੰ ਉਸ ਦੇ ਕਮਰੇ ਵਿੱਚੋਂ ਕੁਝ ਆਵਾਜ਼ ਆ ਰਹੀ ਸੀ। ਮੈਂ ਜਿੱਦਾਂ ਹੀ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮਾਲਕ ਦੇ ਨਾਲ ਉਸ ਕੁੜੀ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਤਾਂ ਇੱਥੇ ਇੱਕ ਚੌਂਕਾ ਦੇਣ ਵਾਲੀ ਖ਼ਬਰ ਦੇਣ ਆਇਆ ਸੀ, ਪਰ ਮੈਂ ਤਾਂ ਆਪ ਹੀ ਹੈਰਾਨ ਹੋ ਗਿਆ ਸੀ। ਮਾਲਕ ਮੈਨੂੰ ਦੇਖ ਕੇ ਘਬਰਾ ਗਏ ਅਤੇ ਉਸ ਕੁੜੀ ਦਾ ਰੰਗ ਉੱਡ ਗਿਆ ਤੇ ਕਹਿਣ ਲੱਗੇ, ਤੂੰ ਚਲਾ ਗਿਆ ਸੀ? ਮੈਂ ਕਿਹਾ, ਹਾਂਜੀ, ਪਰ ਮੈਂ ਤੁਹਾਡੇ ਬਾਰੇ ਇੱਕ ਅਜਿਹੀ ਖ਼ਬਰ ਸੁਣੀ ਤੇ ਮੈਨੂੰ ਆਉਣਾ ਪਿਆ ਤੇ ਮੈਂ ਤੁਹਾਨੂੰ ਨੁਕਸਾਨ ਵਿੱਚ ਨਹੀਂ ਦੇਖ ਸਕਦਾ, ਪਰ ਮੈਂ ਨਹੀਂ ਜਾਣਦਾ ਸੀ ਕਿ ਇੱਥੇ ਇਹ ਸਭ ਦੇਖਣ ਨੂੰ ਮਿਲੂਗਾ। ਮੇਰੀ ਗੱਲ ਨੂੰ ਸਮਝਦੇ ਹੋਏ ਮਾਲਕ ਕਹਿਣ ਲੱਗੇ, ਮੈਂ ਇਸ ਕੁੜੀ ਨਾਲ ਵਿਆਹ ਕੀਤਾ ਕਿਉਂਕਿ ਮੈਨੂੰ ਔਲਾਦ ਚਾਹੀਦੀ ਤੇ ਦੇਖਣ ਵਿੱਚ 14 ਸਾਲ ਦੀ ਹੈ, ਪਰ ਇਹ 22 ਸਾਲ ਦੀ ਕੁੜੀ ਹੈ, ਪਰ ਤੇਰੀ ਮਾਲਕਣ ਦੇ ਸਾਹਮਣੇ ਇਸ ਦੀ ਉਮਰ ਘੱਟ ਦੱਸੀ ਕਿਉਂਕਿ ਉਸ ਨੂੰ ਛੋਟੀ ਕੁੜੀ ਚਾਹੀਦੀ ਸੀ। ਫਿਰ ਕਹਿਣ ਲੱਗੇ, ਤੂੰ ਦੱਸ ਕੀ ਕਹਿਣਾ? ਮੈਂ ਜਿਸ ਪਾਰਕ ਵਿੱਚ ਬੈਠਾ ਸੀ। ਉੱਥੇ ਦੋ ਮੁੰਡੇ ਗੱਲਾਂ ਕਰ ਰਹੇ ਸੀ ਕਿ ਅੱਜ ਉਹ ਤੁਹਾਡੇ ਘਰ ਚੋਰੀ ਕਰਨ ਆਉਣਗੇ, ਮੈਂ ਬਸ ਇਹੀ ਦੱਸਣ ਆਇਆ ਸੀ। ਮੇਰੀ ਗੱਲ ਸੁਣ ਕੇ ਮਾਲਕ ਨੇ ਪੁਲਿਸ ਨੂੰ ਖਬਰ ਕੀਤੀ। ਪੁਲਿਸ ਨੇ ਦੋ ਹਵਲਦਾਰ ਘਰ ਭੇਜ ਦਿੱਤੇ, ਲੇਕਿਨ ਮੈਂ ਮਾਲਕ ਦੀ ਚੋਰੀ ਫੜ ਲਈ ਸੀ। ਉਹਨਾਂ ਨੇ ਮੈਨੂੰ ਇੱਕ ਬਹੁਤ ਵੱਡੀ ਰਕਮ ਦਿੱਤੀ ਤੇ ਕਹਿਣ ਲੱਗੇ, ਆਪਣਾ ਮੂੰਹ ਬੰਦ ਰੱਖੀਂ। ਤੇਰੀ ਮਾਲਕਣ ਨੂੰ ਨਹੀਂ ਪਤਾ, ਪਰ ਜਿੱਦਾਂ ਹੀ ਮੈਂ ਪਿਓ ਬਣਨ ਵਾਲਾ ਹੋਊਂਗਾ, ਆਪੇ ਕੁੜੀ ਨੂੰ ਰੱਖ ਲਊਗੀ। ਮੈਂ ਇੱਕ ਠੰਡਾ ਹੌਂਕਾ ਲਿੱਤਾ ਤੇ ਸਿਰ ਹਿਲਾ ਦਿੱਤਾ ਤੇ ਉਹ ਕੁੜੀ ਮੇਰੀ ਇੱਕ ਤਰਫਾ ਮੁਹੱਬਤ ਸੀ।